ਦੇਸ਼ ਅੰਦਰ ਕੁੱਕੜਾਂ ਦੀ ਲੜਾਈ ਜਾਂ ਕੁੱਕੜਾਂ ਦਾ ਮਨੋਰੰਜਨ ਕਰਵਾਉਣਾ, ਸ਼ਰਤਾਂ ਲਾਉਣੀਆਂ, ਇਹ ਕਾਨੂੰਨੀ ਤੌਰ ਤੇ ਬੈਨ ਆ, ਪਾਬੰਦ ਆ। ਲੇਕਿਨ ਫਰੀਦਕੋਟ ਦੇ ਵਿੱਚ ਅਜਿਹੀ ਇੱਕ ਪਿੰਡ ਦੇ ਵਿੱਚ ਇਹ ਮੁਕਾਬਲੇ ਕਰਵਾਏ ਗਏ ਨੇ। ਹਾਲਾਂਕਿ ਪਿਛਲੇ ਦਿਨ ਦੇ ਮੁਕਾਬਲੇ ਨੇ ਚਰਚਾ ਦੇ ਵਿੱਚ ਹੈ, ਲੇਕਿਨ ਫਰੀਦਕੋਟ ਦੀ ਪੁਲਿਸ ਸੁੱਤੀ ਰਹੀ। ਮਸਲਾ ਇਸ ਕਰਕੇ ਸੁੱਤੀ ਰਹੀ ਕਿਉਂਕਿ ਉੱਥੋਂ ਜਿਸ ਪਿੰਡ ਦੇ ਵਿੱਚ ਕੁੱਕੜਾਂ ਦੀ ਖੇਡ ਕਰਵਾਈ ਗਈ ਆ, ਉਹ ਪਿੰਡ aam aadmi party ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਦਾ। ਪਹਿਲਾਂ ਪਰਦਾ ਪਾਇਆ ਗਿਆ, ਲੇਕਿਨ ਉੱਥੇ ਜਿਹੜੇ ਐਸਐਸਪੀ ਹਰਜੀਤ ਸਿੰਘ, ਉਹਨਾਂ ਨੇ ਕੋਈ ਵੀ ਜਵਾਬ ਦੇਣ ਮੁਨਾਸਬ ਨਹੀਂ ਸਮਝਿਆ। ਪਰ ਹੁਣ ਮੀਡੀਆ ਦੇ ਵਿੱਚ ਵਾਇਰਲ ਹੋ ਚੁੱਕੀ ਉਹ ਕੁੱਕੜਾਂ ਦੀ ਜਿਹੜੀ ਖੇਡਾਂ ਕਰਵਾਈਆਂ ਗਈਆਂ ਨਾ, ਉਸ ਤੋਂ ਬਾਅਦ ਸਰਕਾਰ 'ਚ ਹਲਚਲ ਵਧੀ ਆ ਤੇ ਫਿਰ ਹੁਣ ਮੁਕੱਦਮਾ ਦਰਜ ਕਰ ਲਿਆ ਗਿਆ। ਗੱਲ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਮਚਾਕੀ ਦੀ ਆ। ਮਚਾਕੀ ਦੇ ਵਿੱਚ ਇਹ ਖੇਡਾਂ ਕਰਵਾਈਆਂ ਗਈਆਂ। ਮਚਾਕੀ ਪਿੰਡ ਜਿਹੜਾ ਵਾ ਖੁਰਦ, ਇਹ aam aadmi party ਦੇ ਜਿਹੜੇ MLA ਨੇ ਗੁਰਦਿੱਤ ਸਿੰਘ ਸੇਖੋਂ, ਉਹਨਾਂ ਦਾ ਪਿੰਡ ਆ। ਹਾਲਾਂਕਿ ਇਸ ਖੇਡਾਂ ਕਰਵਾਉਣ ਦੇ ਪਿੱਛੇ MLA ਦੀ ਭੂਮਿਕਾ ਹੈ ਜਾਂ ਨਹੀਂ ਹੈ, ਉਹ ਇੱਕ ਵੱਖਰਾ ਪਹਿਲੂ ਹੋ ਸਕਦਾ, ਕਿਉਂਕਿ ਉਹਨਾਂ ਦਾ ਪਿੰਡ ਆ, ਪਿੰਡ 'ਚ ਕੋਈ ਵੀ ਖੇਡਾਂ ਕਰਵਾ ਸਕਦਾ। ਲੇਕਿਨ ਜਿਹੜੀਆਂ ਕਾਨੂੰਨੀ ਤੌਰ ਤੇ ਪਾਬੰਦ ਹੋਣ, ਉਸ ਮਸਲੇ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਦੀ ਤੇ ਪੁਲਿਸ ਪ੍ਰਸ਼ਾਸਨ ਦੀ ਵੀ ਮਿਲੀ ਭੁਗਤ ਹੋ ਸਕਦੀ ਆ। ਇਸ ਮਸਲੇ ਤੋਂ ਬਾਅਦ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ, ਲੇਕਿਨ ਜਦੋਂ ਹਲਚਲ ਵਧੀ ਤਾਂ ਫਿਰ ਐਸਐਸਪੀ ਹਰਜੀਤ ਸਿੰਘ ਹੋਣਾਂ ਨੂੰ ਵੀ, ਜਿਹੜੇ ਨੇ ਸੁੱਤੇ ਪਏ ਸੀ ਬੀਤੇ ਦਿਨ ਤੋਂ, ਉਹ ਵੀ ਜਾਗੇ ਨੇ। ਹੋ ਸਕਦਾ ਸਰਕਾਰ ਦਾ, ਹੋ ਸਕਦਾ ਕਿ ਕਿਸੇ aam aadmi party ਦੇ ਤਗੜੇ ਬੰਦੇ ਦਾ ਪ੍ਰਭਾਵ ਹੋਵੇ ਐਸਐਸਪੀ ਤੇ, ਇਸ ਕਰਕੇ ਕਾਰਵਾਈ ਪ੍ਰੋਪਰ ਤਰੀਕੇ ਨਾਲ ਕੀਤੀ ਗਈ। ਹਾਲਾਂਕਿ ਹੁਣ ਪਤਾ ਲੱਗਾ ਕਿ ssp faridkot, ਅਸੀਂ ਉਹਨਾਂ ਨੂੰ ਵਾਰ-ਵਾਰ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਐਸਐਸਪੀ ਹਰਜੀਤ ਸਿੰਘ ਹੋਣਾਂ ਨੇ ਫੋਨ ਚੁੱਕਿਆ ਹੀ ਨਹੀਂ। ਲੇਕਿਨ ਜੋ ਸਾਡੇ ਜਾਣਕਾਰ ਦੱਸਦੇ ਨੇ ਕਿ ਹੁਣ ਜਿਨ੍ਹਾਂ ਨੇ ਖੇਡਾਂ ਕਰਵਾਈਆਂ ਨੇ, ਉਸ ਕਮੇਟੀ ਦੇ ਨਾਮ ਤੇ ਪਰਚਾ ਦਰਜ ਕੀਤਾ ਗਿਆ, ਲੇਕਿਨ ਕਮੇਟੀ ਦੇ ਪ੍ਰਬੰਧਕਾਂ ਤੇ ਪਰਚਾ ਨਹੀਂ ਦਰਜ ਕੀਤਾ ਗਿਆ। ਕਿਸੇ ਦੇ ਬਾਈ ਨੇਮ ਪਰਚਾ ਦਰਜ ਨਹੀਂ ਕੀਤਾ ਜਾ ਰਿਹਾ, ਕਿਉਂਕਿ ਹੋ ਸਕਦਾ ਰਾਜਸੀ ਦਬਾਅ ਹੋਵੇ। ਪਰ ਜਿਹੜੀ ਵੀਡੀਓ ਵਾਇਰਲ ਹੋਈ ਆ, ਉਸ ਮਸਲੇ ਦੇ ਵਿੱਚ ਫਰੀਦਕੋਟ ਪ੍ਰਸ਼ਾਸਨ ਦੀ ਕਾਫੀ ਕਿਰਕਰੀ ਹੋਈ ਆ। ਹੁਣ ਖਾਨਾ ਪੂਰਤੀ ਵਾਸਤੇ, ਅੱਖੀਂ ਘੱਟਾ ਪਾਉਣ ਵਾਸਤੇ ਜਿਹੜਾ ਵਾ ਪਰਚਾ ਦਰਜ ਕੀਤਾ ਜਾ ਰਿਹਾ, ਪਰ ਬਾਈ ਨੇਮ ਨਹੀਂ ਪਰਚਾ ਦਰਜ ਕੀਤਾ ਗਿਆ ਕਿ ਆਖਰ ਉਹ ਕਮੇਟੀ ਦੇ ਪ੍ਰਬੰਧਕ ਕੌਣ ਹੈ, ਕਿਹਨਾਂ ਨੇ ਉਹ ਟੂਰਨਾਮੈਂਟ ਕਰਵਾਇਆ, ਕਿਹਨਾਂ ਨੇ ਮਨੋਰੰਜਨ ਦਾ ਸਾਧਨ ਬਣਾਇਆ, ਕਿਹਨਾਂ ਨੇ ਕੁੱਕੜਾਂ ਦੀ ਲੜਾਈ ਲੜਵਾਈ ਗਈ ਆ। ਹੋ ਸਕਦਾ ਕਿ ਸ਼ਰਤਾਂ ਲੱਗੀਆਂ ਹੋਣ, ਕਿਉਂਕਿ ਜਿਹੜੀ ਵੀਡੀਓ ਸਾਡੇ ਕੋਲ ਵੀ ਪਹੁੰਚੀ, ਉਹਦੇ 'ਚ ਵੱਡੀ ਗਿਣਤੀ ਦੇ ਵਿੱਚ ਲੋਕ ਹਾਜ਼ਰ ਸਨ। ਇੱਕ MLA ਦਾ ਪਿੰਡ, ਹੋ ਸਕਦਾ ਕਿ MLA ਤੇ ਹੀ ਪਿੰਡ ਵਾਲਿਆਂ ਨੇ ਦਬਾਅ ਪਾਤਾ ਹੋਵੇ। ਹੋ ਸਕਦਾ ਕਿ ਜਿਨ੍ਹਾਂ ਨੇ ਟੂਰਨਾਮੈਂਟ ਜਾਂ ਕਰਵਾਇਆ, ਖੇਡਾਂ ਕਰਵਾਈਆਂ ਨੇ, ਹੋ ਸਕਦਾ ਕਿ ਉਹ ਕਿਸੇ ਨਾ ਕਿਸੇ ਤਗੜੀ ਪਾਰਟੀ ਦੇ ਨਾਲ ਸਾਂਝ ਰੱਖਦੇ ਹੋਣ, ਇਸੇ ਕਰਕੇ ਇਹ ਪਰਦਾ ਪਾ ਕੇ ਰੱਖਿਆ। ਲੇਕਿਨ ਇਸ ਮਸਲੇ ਦੇ ਵਿੱਚ ਅਸੀਂ MLA gurdit singh sekhon, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਫੋਨ ਚੱਕਿਆ, ਉਹਨਾਂ ਦੇ ਇੱਕ ਫੋਨ ਬਾਅਦ ਚ ਚੁੱਕਿਆ, ਵਾਰ-ਵਾਰ ਜਦੋਂ ਅਸੀਂ ਕੋਸ਼ਿਸ਼ ਕੀਤੀ ਆ, ਤੇ ਜਿਨ੍ਹਾਂ ਨੇ ਫੋਨ ਚੱਕਿਆ ਉਹ ਇੱਕ ਉਹਨਾਂ ਦਾ ਟੈਲੀਫੋਨ ਆਪਰੇਟਰ ਸੀ। ਟੈਲੀਫੋਨ ਆਪਰੇਟਰ ਕਹਿੰਦੇ ਕਿ ਪਹਿਲਾਂ ਮੈਨੂੰ ਨੋਟ ਕਰਵਾਓ ਕਿ ਤੁਸੀਂ ਕੀ ਕੰਮ ਆ ਤੁਹਾਨੂੰ, ਕੀ ਤੁਸੀਂ ਪੁੱਛਣਾ, ਫਿਰ ਹੀ ਮੈਂ MLA ਸਾਹਿਬ ਨੂੰ ਦੱਸਾਂਗਾ। ਲੇਕਿਨ ਜਦ ਉਹਨਾਂ ਨੂੰ ਕਿਹਾ ਕਿ ਅਸੀਂ ਉਹਨਾਂ ਦਾ ਪੱਖ ਲੈਣਾ ਵਾ, ਤੇ ਉਸ ਤੋਂ ਬਾਅਦ ਉਹਨਾਂ ਦਾ ਕੋਈ ਜਵਾਬ ਨਹੀਂ ਆਇਆ। ਅਸੀਂ ਵਾਰ-ਵਾਰ ssp faridkot ਨੂੰ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਮੋਬਾਈਲ ਫੋਨ ਸਿੰਪਲ ਸਧਾਰਨ ਕਾਲ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਤਾਂ ਨਹੀਂ ਫੋਨ ਚੁੱਕਿਆ। WhatsApp ਕਾਲ ਦੇ ਜ਼ਰੀਏ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਤਦ ਨਹੀਂ ਫੋਨ ਚੁੱਕਿਆ। ਤੇ ਲੇਕਿਨ ਹੁਣ ਦੱਸਿਆ ਜਾ ਰਿਹਾ ਕਿ ਇਸ ਮਸਲੇ ਦੇ ਵਿੱਚ ਫਰੀਦਕੋਟ ਪੁਲਿਸ ਨੇ ਮੁਕੱਦਮਾ ਦਰਜ ਕਰ ਲਿਆ ਗਿਆ। ਇਸ ਮਸਲੇ ਦੇ ਵਿੱਚ ਜਿਹੜੇ ਉੱਥੋਂ ਦੇ SP Jasmeet Singh, ਉਹਨਾਂ ਨੇ ਮੀਡੀਆ ਨੂੰ ਦੱਸਿਆ ਕਿ ਅਸੀਂ ਪਰਚਾ ਦਰਜ ਕਰ ਲਿਆ।
ਵੀਡੀਓ ਵਾਇਰਲ ਹੋਈ, ਜਿਹਦੇ ਵਿੱਚ ਦੱਸਿਆ ਜਾ ਰਿਹਾ ਕਿ ਮਚਾਕੀ ਪਿੰਡ ਦੇ ਵਿੱਚ ਕੁੱਕੜਾਂ ਦੀ ਜਿਹੜੀ ਹੈਗੀ ਹੈ ਲੜਾਈ ਕਰਾਈ ਗਈ ਸੀ, ਕੀ ਇਹਦੇ ਵਿੱਚ ਫਰਕ ਹੈ?
ਕਹਿੰਦਾ ਜੀ, ਇੱਕ ਵੀਡੀਓ ਆਨਲਾਈਨ ਵਾਇਰਲ ਹੋ ਰਹੀ ਹੈ, ਜਿਸ ਵਿੱਚ ਆਪਣੇ ਇੱਕ ਸਦਰ ਥਾਣੇ ਦੇ ਪਿੰਡ, ਸਦਰ ਫਰੀਦਕੋਟ ਥਾਣੇ ਦਾ ਪਿੰਡ ਮਚਾਕੀ ਖੁਰਦ ਦੀ ਉਹ ਕਹਿੰਦੇ ਸੰਬੰਧ ਦੱਸੀ ਜਾਂਦੀ ਹੈ, ਜਿੱਥੇ ਕਿ ਕੌਕ ਫਾਈਟ, ਕੁੱਕੜਾਂ ਦੀ ਲੜਾਈ ਦਿਖਾਈ ਜਾ ਰਹੀ ਹੈ, ਜਿਹੜੀ ਕਿ ਅਨਅਧਿਕਾਰਤ ਹੈਗੀ ਹੈ। ਉਸ ਅਸੀਂ ਵੀਡੀਓ ਦਾ ਕੋਗਨੀਜ਼ੈਂਸ ਲੈਂਦੇ ਹੋਏ ਇੱਕ FIR ਦਰਜ ਕਰ ਰਹੇ ਹਾਂ IPC ਤੇ Prevention to Cruelty Against Animals Act ਦੇ ਅੰਡਰ ਅਲੱਗ-ਅਲੱਗ ਧਾਰਾਵਾਂ ਦੀ।
ਤੇ ਕੱਲ੍ਹ ਦੀ ਫਿਰ ਨਿਊਜ਼ ਬਣਾ ਕੇ ਪਰਚਾ ਦੇਣਾ ਪੈ ਗਿਆ, ਲੱਗਦਾ ਵੀ ਕਾਰਵਾਈ ਕਰ ਦੋਗੇ?
ਨਹੀਂ, ਆਪਾਂ ਨੇ ਪੁਲਿਸ ਦੇ ਧਿਆਨ ਚ ਅੱਜ ਆਈ ਹੈ ਜੀ ਤੇ ਅਸੀਂ ਇਮੀਡੀਏਟਲੀ ਇਹਦੇ ਤੇ ਕਾਰਵਾਈ ਕਰਨ ਲੱਗੇ।
ਤੁਸੀਂ ਆਪ ਸੁਣਿਆ, SP ਜਿਹੜੇ ਉੱਥੋਂ ਦੇ ਫਰੀਦਕੋਟ ਦੇ ਨੇ ਜਸਮੀਤ ਸਿੰਘ, ਉਹਨਾਂ ਨੇ ਦੱਸੀ ਜਾਣਕਾਰੀ। ਲੇਕਿਨ ਸਾਡੇ ਜੋ ਜਾਣਕਾਰ ਦੱਸਦੇ ਨੇ ਕਿ ਮੁਕੱਦਮਾ ਕਮੇਟੀ ਤੇ ਆ, ਕਮੇਟੀ ਦੇ ਪ੍ਰਬੰਧਕਾਂ ਤੇ ਨਹੀਂ ਹੈ ਗਿਆ। ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਤੇ ਰਾਜਸੀ ਦਬਾਅ, ਉਹ ਹੁਣ ਰਾਜਸੀ ਦਬਾਅ ਕਿਹੜਾ ਇੰਨਾ ਪ੍ਰਭਾਵਸ਼ਾਲੀ ਹੋਊਗਾ ਕਿ ਜਿਹਦੇ ਕਹਿਣ ਤੇ SSP ਨੂੰ SHO ਤੱਕ ਕਹਿਣ ਵਾਸਤੇ ਵਾਰ-ਵਾਰ ਮਜਬੂਰ ਹੋਣਾ ਪਿਆ ਕਿ ਪਰਚਾ ਹਿਸਾਬ ਦਾ ਹੀ ਕੱਟਿਓ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।